ਹੈਲੋ, ਹਾਂਜੀ, ਕੋਈ ਨਹੀਂ, ਪੱਕੀ ਹੋਈ ਹੈ ਰੋਟੀ। ਬਾਬਾ ਦਸ ਮਿੰਟ ਚ ਲਿਆ ਦਾਂਗਾ।
ਦੀ ਭਗਤਾ ਬਚਾਵਾਂ ਕੀ? ਸਾਰੀ ਉਮਰ ਤੂੰ ਮੈਨੂੰ ਧਰਤੀ ਥੱਲੇ ਦੱਬੀ ਰੱਖਿਆ ਹੈ। ਕੋਈ ਦਾਨ ਨਹੀਂ ਕੀਤਾ, ਕੋਈ ਪੁੰਨ ਨਹੀਂ ਕੀਤਾ, ਕੋਈ ਲੰਗਰ ਨਹੀਂ ਲਾਇਆ, ਕਿਸੇ ਗਰੀਬ ਦਾ ਭਲਾ ਨਹੀਂ ਕੀਤਾ, ਮੈਂ ਕਿਵੇਂ ਤੈਨੂੰ ਬਚਾਵਾਂ? ਜੰਮ ਕਹਿੰਦੇ, ਮਾਤਾ ਜੀ, ਸਾਡੇ ਵਾਸਤੇ ਕੀ ਹੁਕਮ ਹੈ? ਕਹਿੰਦੀ, ਮੇਰੇ ਵੱਲੋਂ ਵੀ ਦੋ ਮਾਰੋ ਇਹਦੇ। ਆਖੋ ਸਤਨਾਮ ਸ਼੍ਰੀ। ਇਹ ਗੱਲ ਏ ਵੀ ਜਾਣਾ ਹੈ ਹੀ, ਵਾਰ-ਵਾਰ ਜੱਗ ਤੇ ਨਹੀਂ ਆਉਣਾ। ਆ ਝੂਠ ਦੇ ਚ ਜਿੰਨੇ ਸਵਾਸ ਨੇ ਓਨਾ ਟਾਈਮ ਰਹਿ ਸਕਣਾ, ਬਾਅਦ ਚੋਂ ਨਹੀਂ ਰਹਿ ਸਕਣਾ। ਸਾਰੀ ਸੰਗਤ ਦਾ ਧੰਨਵਾਦ। ਜਿੰਨੇ ਵੀ ਸ਼ਹਿਰ ਦੇ ਪਤਵੰਤੇ ਪਤਵੰਤੇ ਸੱਜਣ ਆਏ ਨੇ, ਸਾਰਿਆਂ ਦਾ ਧੰਨਵਾਦ। ਜੋ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਵਿੱਚ ਖੜੇ ਨੇ, ਸਾਰਿਆਂ ਦਾ ਧੰਨਵਾਦ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਸੰਗਤ ਨੂੰ ਦਰਸ਼ਨ ਦਿੱਤੇ ਨੇ। ਆਓ ਹੁਣ ਆਨੰਦ ਸਾਹਿਬ ਹੋਏਗਾ, ਫਿਰ ਅਰਦਾਸ ਵੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਪਾਇਆ। ਰਾਗ ਰਤਨ ਪਰਵਾਰ ਹਰੀਆਂ ਸ਼ਬਦ ਰਾਮ ਵਡਿਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਦੇ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ ਸਾਚਾ। ਕਰ ਸ਼ਾਦ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ। ਕਾਲ ਸੁਭਾਗੈ ਸ਼ਬਦ ਵਾਜੇ, ਕਲਾ ਜਿਨ ਕਰ ਧਾਰੀਆਂ। ਕਰਮ ਪਾਇਆ ਤੁਝ ਤੇ ਨਾਮ ਹਰਿ ਕੈ ਲਾਗੇ। ਨਾਨਕ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਦੂਖ ਰੋਗ ਸੰਤਾਪ ਵਿਸਰੇ, ਸੁਣੀ ਸੱਚੀ ਬਾਣੀ। ਸਤ ਸਾਹਿਬ ਭਏ ਸਾਚੇ ਸੁਰਤੀ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਨਾਨਕ ਲਾਗੇ ਵਾਜੇ ਅਨਹਦ ਤੂਰੇ।
ਸ਼ਲੋਕ ਪੌੜੀ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ
ਕੇ ਨੇੜੇ ਕੇ ਦੂਰ। ਇਸ ਘਟਨਾ ਦੇ ਵਿੱਚ ਮਹਾਰਾਜ ਸਾਹਿਬ ਨੂੰ ਪਿਆਰੇ ਹੋਏ ਨੇ ਤੇ ਜਿਹੜਾ ਵੀਰ ਪਿਆਰਾ ਹੋਇਆ ਹੈ, ਮੇਰੀ ਸੰਗਤ ਨੂੰ ਬੇਨਤੀ ਵੀ ਦੋ ਕੁ ਮਿੰਟ ਆਪਾਂ ਨਾਮ ਦੇ ਵਿੱਚ ਹਾਜ਼ਰੀ ਭਰੀਏ, ਤਾਂ ਜੋ ਸੱਚੇ ਪਾਤਸ਼ਾਹ ਸਾਰੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਆਓ ਨਾਲ ਨਾਲ ਹਾਜ਼ਰੀ ਭਰੀਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਆਵਨ ਕਾ ਸਦਕਾ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਭੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਵਾਹਿਗੁਰੂ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਬੂਟਾ ਸਿੰਘ ਦੇ ਸਵਾਸਾਂ ਰੂਪੀ ਪੂੰਜੀ ਲੈ ਕੇ ਸੰਸਾਰਕ ਯਾਤਰਾ ਕਰਨ ਵਾਸਤੇ ਆਏ ਸਨ। ਸਵਾਸਾਂ ਰੂਪੀ ਪੂੰਜੀ ਨੂੰ ਭੋਗ ਕੇ ਸਤਿਗੁਰੂ ਜੀ ਸੰਸਾਰਿਕ ਯਾਤਰਾ ਸਮਾਪਤ ਕਰਕੇ ਬੀਤ ਗਏ ਦਿਨਾਂ ਤੋਂ ਆਪ ਜੀ ਦੇ ਹੁਕਮ ਅੰਦਰ ਅਕਾਲ ਚਲਾਣਾ ਕਰ ਗਏ ਸੀ, ਅਕਾਲ ਵਾਸ ਹੋ ਗਏ ਸੀ। ਪਰਿਵਾਰ ਨੇ ਤਿਨਾਂ ਦੀ ਆਤਮਿਕ ਸ਼ਾਂਤੀ ਦੇ ਨਿਮਿਤ ਆਪਣੇ ਗ੍ਰਹਿ ਵਿਖੇ ਸ੍ਰੀ ਸਾਹਿਬ ਪਾਠ ਪਰਾ ਆਰੰਭ ਕਰਵਾ ਕੇ ਭੋਗ ਪਵਾਏ ਸਨ। ਭੋਗਾਂ ਤੋਂ ਉਪਰੰਤ ਭਾਈ ਬਲਵਿੰਦਰ ਸਿੰਘ ਜੀ ਦੀ ਜੀਵ ਕਲਿਆਣਤਾ ਵਾਸਤੇ, ਭਲੇ ਵਾਸਤੇ ਆਪ ਜੀ ਦੇ ਪਾਵਨ ਦਰ ਤੇ ਸੱਚੇ ਪਾਤਸ਼ਾਹ ਜੀ ਸਤਸੰਗ ਰੱਬੀ ਬਾਣੀ ਦਾ ਕੀਰਤਨ ਗੁਰਮਤਿ ਵਿਚਾਰਾਂ ਅਨੁਸਾਰ ਅੰਤਮ ਅਰਦਾਸ ਦਾ ਸਮਾਂ ਰੱਖ ਕੇ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਸ਼ਬਦ ਗਾਇਨ ਕੀਤੇ ਨੇ। ਮਿਹਰਬਾਨ ਪਾਤਸ਼ਾਹ ਜੀ ਜਥੇ ਤੋਂ ਕੀਰਤਨ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ।
ਅੱਗੇ ਤੋਂ ਸੋਧ ਬਖਸ਼ਣੀ, ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਵਿਖੇ ਪ੍ਰਵਾਨ ਕਾ ਮਹਾਤਮ। ਵਿਛੜੀ ਜੀਵ ਆਤਮਾ ਨੂੰ ਅਰਪਣ ਕਰਨਾ, ਵਿਛੜੀ ਜੀਵ ਆਤਮਾ ਦਾ ਭਲਾ ਕਰਨਾ। ਭਾਈ ਬਲਵਿੰਦਰ ਸਿੰਘ ਤੋਂ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਆਪ ਜੀ ਖਿਮਾ ਕਰਕੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਥਾਂ ਦੇਣਾ। ਆਵਾ ਗਾਉਣ ਦੇ ਚੱਕਰ ਤੋਂ ਬਚਾ ਕੇ, ਚੁਰਾਸੀ ਦੇ ਗੇੜ ਤੋਂ ਬਚਾ ਕੇ ਆਪਣੇ ਚਰਨੀ ਲਾਉਣਾ। ਪਿੱਛੇ ਪਰਿਵਾਰ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ, ਭਾਣਾ ਮੰਨਣ ਦਾ ਬਲ ਬਖਸ਼ਣਾ ਪਰਿਵਾਰ ਨੂੰ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਤੇ ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਵਿਛੜੀ ਜੀਵ ਆਤਮਾ ਦੇ ਭਲੇ ਵਾਸਤੇ ਪਰਿਵਾਰ ਵੱਲੋਂ ਮੰਜਾ, ਬਿਸਤਰਾ, ਭਾਂਡੇ, ਬਸਤਰ ਜੋ ਵੀ ਵਸਤੂਆਂ ਹਾਜ਼ਰ ਕੀਤੀਆਂ ਨੇ, ਆਪਣੇ ਦਰ ਘਰ ਪ੍ਰਵਾਨ ਕਰ ਲੈਣੀਆਂ। ਪਾਤਸ਼ਾਹ ਜੀ, ਸਰਬੱਤ ਸੰਗਤਾਂ ਦੇ ਸਿਰ ਤੇ ਹੱਥ ਰੱਖਣਾ। ਮਿਹਰਬਾਨ ਪਾਤਸ਼ਾਹ, ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਅੱਗੇ ਤੋਂ ਸੁੱਖ ਸ਼ਾਂਤੀ ਵਰਤਾਉਣੀ, ਚੜ੍ਹਦੀਆਂ ਕਲਾ ਰੱਖਣੀਆਂ, ਪਰਿਵਾਰ ਨੂੰ ਆਪਸੀ ਪ੍ਰੇਮ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ।
ਦੇ ਵਿੱਚ ਪਹੁੰਚੀ ਹੋਈ ਸਾਧ ਸੰਗਤ ਜੀ, ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹਾਂ ਪਰਿਵਾਰ ਦੇ ਨਾਲ। ਕੋਈ ਸ਼ਬਦ ਨਹੀਂ ਹੈ ਕਿ ਕੁਝ ਕਿਹਾ ਜਾਵੇ ਇਸ ਦੁੱਖ ਦੀ ਘੜੀ ਦੇ ਵਿੱਚ। ਪਰਿਵਾਰ ਲਵੇ ਆਏ ਸੀਗੇ, ਪਰਿਵਾਰ ਦੀ ਜੋ ਅਸੀਂ ਆਰਥਿਕ ਹਾਲਤ ਦੇਖੀ, ਉਸ ਦੇ ਲਈ ਮੈਂ ਆਪਣੇ Samana Helpline ਤੇ ਪ੍ਰਾਰਥਨਾ ਕੀਤੀ ਸੀਗੀ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿਸ ਦੇ ਤਹਿਤ ਕੁਝ ਪਰਿਵਾਰ ਕੁਝ ਜੋ ਧਨ ਰਾਸ਼ੀ ਹੈ ਉਹ ਪਰਿਵਾਰ ਨੂੰ ਨਗਦ ਰੂਪ ਦੇ ਵਿੱਚ ਦੇ ਦਿੱਤੀ ਗਈ ਹੈ। ਅੱਜ ਵੀ ਸਾਡੇ ਸ਼੍ਰੀ ਸ਼ਾਮ ਪਰਿਵਾਰ ਸੰਘ ਦੇ ਸਾਡੇ ਰਕੇਸ਼ ਜਿੰਦਲ ਜੀ ਬੈਠੇ ਨੇ, ਸਾਡੇ ਸਾਰੇ ਮੈਂਬਰ ਬੈਠੇ ਨੇ, ਉਹ ਵੀ ਪੰਜਾਹ ਹਜ਼ਾਰ ਰੁਪਏ ਕੈਸ਼ ਲੈ ਕੇ ਆਏ ਨੇ, ਉਹ ਵੀ ਪਰਿਵਾਰ ਨੂੰ ਅਸੀਂ ਉਰੇ ਭੇਟ ਕਰਾਂਗੇ। ਮੇਰੇ ਲਵੇ ਇਸ ਟਾਈਮ ਵੀ ਸਮਾਣਾ ਤੋਂ ਜਿੰਨੀਆਂ ਵੀ ਕੀਰਤਨ ਮੰਡਲੀਆਂ ਨੇ, ਧਾਰਮਿਕ ਸਥਾਨ ਨੇ, ਉਹਨਾਂ ਉਹਨਾਂ ਦੇ ਫੋਨ ਆ ਰਹੇ ਨੇ, ਉਹ ਵੀ ਕੋਈ ਪੰਜ ਹਜ਼ਾਰ ਕੋਈ ਦਸ ਹਜ਼ਾਰ ਦੀ ਸਹਾਇਤਾ ਜਿਹੜੀ ਹੈ ਉਹ ਪਰਿਵਾਰ ਲਈ ਦੇ ਰਹੇ ਨੇ, ਕੁਛ ਰਾਸ਼ਨ ਪਾਣੀ ਦੀ ਸਹਾਇਤਾ ਦੇ ਰਹੇ ਨੇ, ਕੁਛ ਸਿੱਧੇ ਦੇ ਕੇ ਆ ਰਹੇ ਨੇ। ਉਹ ਸਾਰੀ ਜਿਹੜੀ ਰਾਸ਼ੀ ਹੈ ਉਹ ਪਰਿਵਾਰ ਨੂੰ ਦੇ ਦਿੱਤੀ ਜਾਏਗੀ, ਜੇ ਪੰਜਾਹ ਹਜ਼ਾਰ ਆਉਣ, ਜੇ ਲੱਖ ਰੁਪਇਆ ਆਵੇ, ਜਿੰਨੇ ਵੀ ਆਉਣਗੇ। ਇਸ ਦੇ ਨਾਲ ਹੀ ਪਰਿਵਾਰ ਨੇ ਇੱਕ ਮੈਨੂੰ ਕੋਡ ਵਰਡ ਦਿੱਤਾ ਸੀਗਾ ਸੋਨੂ ਢੋਟ ਜੀ ਦਾ, ਉਹ ਮੈਨੇ ਫੇਸਬੁੱਕ ਤੇ ਪਾਇਆ ਸੀ, ਜਿਸ ਦੇ ਵਿੱਚ ਚੁਰੰਜਾ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਕਿਸੇ ਨੇ ਹਜ਼ਾਰ, ਕਿਸੇ ਨੇ ਪੰਜ ਸੌ, ਕਿਸੇ ਨੇ ਦੋ ਸੌ ਰੁਪਏ ਭੇਜੇ ਨੇ, ਉਹ ਹੁਣ ਤੱਕ ਚੁਰੰਜਾ ਹਜ਼ਾਰ ਰੁਪਏ ਆਏ ਨੇ। ਉਹ ਸੋਨੂ ਜੀ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਮੈਂ ਇਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਾਂਗਾ ਉਹਦੀ ਵਾਈਫ ਦੇ। ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਇਸ ਜੋ ਸਹਾਇਤਾ ਲਈ ਤੁਸੀਂ ਇਹ ਉਪਰਾਲਾ ਕੀਤਾ ਹੈ, ਤੇ ਮੈਂ ਸਭ ਨੂੰ ਬੇਨਤੀ ਕਰਾਂਗਾ ਪਿੰਡ ਵਾਲਿਆਂ ਨੂੰ ਵੀ ਵੀ ਤੁਸੀਂ ਵੀ ਇਸ ਦੇ ਲਈ ਵੱਧ ਚੜ੍ਹ ਕੇ ਜੋ ਪਰਿਵਾਰ ਦੀ ਹੈਲਪ ਕਰ ਸਕਦੇ ਹੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵਨ ਗੋਦ 'ਚ ਜੁੜੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਇਹ ਭਾਣਾ ਵਰਤਿਆ, ਬਿਲਕੁਲ ਇੰਨਾ ਕੁ ਦੁਖਦਾਈ ਹੈ, ਇੰਨਾ ਕੁ ਦੁਖਮਈ ਹੈ ਕਿ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਇਕੱਲੇ ਪਰਿਵਾਰ ਦਾ ਨਹੀਂ, ਇਸ ਪਿੰਡ ਦਾ ਨਹੀਂ, ਇਹ ਜਿਹੜਾ ਦੁਖਾਂਤ ਹੈ ਸਾਰੇ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਹੈ। ਸਾਡੇ ਦਿਲ ਵਰੁੰਦਲੇ ਗਏ ਹੈ।
ਸਤਿਕਾਰਯੋਗ ਪਰਮ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਘਰਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੇ ਮਾਂ ਬਾਪ ਅਨੁਸਾਰ। ਹਰ ਇਨਸਾਨ ਉਸ ਪਰਮਾਤਮਾ ਉਸ ਵਾਹਿਗੁਰੂ ਦੇ ਹੁਕਮ ਅਨੁਸਾਰ ਦੁਨੀਆ ਦੇ ਵਿੱਚ ਆਉਂਦਾ ਹੈ, ਉਹਦੇ ਹੁਕਮ ਅਨੁਸਾਰ ਦੁਨੀਆ ਚਲੇ ਜਾਂਦਾ।
ਹੈਲੋ, ਹਾਂਜੀ। ਕੋਈ ਨਹੀਂ, ਪੱਕੀ ਹੋਈ ਹੈ ਰੋਟੀ। ਬਾਬਾ ਦਸ ਮਿੰਟ ਚ ਲਿਆਉਣਾ ਮੈਂ।